ਮਰਹੂਮ ਡਾਕਟਰ ਜਸਵਿੰਦਰ ਸਿੰਘ ਭੱਲਾ, ਜਿਨ੍ਹਾਂ ਦਾ ਕਿ ਦੇਹਾਂਤ ਹੋ ਚੁੱਕਿਆ ਤੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਦੇ ਚਾਹੁਣ ਵਾਲਿਆਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਮੋਗਾ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਦੀ, ਤਾਂ ਇੱਥੋਂ ਦੇ ਇੱਕ ਨੌਜਵਾਨ ਦੇ ਵੱਲੋਂ ਜਸਵਿੰਦਰ ਸਿੰਘ ਭੱਲਾ ਦੀ ਮੂਰਤੀ ਬਣਾ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਮੂਰਤੀਕਾਰ ਮਨਜੀਤ ਸਿੰਘ ਨੇ ਕਿਹਾ ਕਿ ਜਦੋਂ ਉਹ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸੀ ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਜਸਵਿੰਦਰ ਸਿੰਘ ਭੱਲਾ ਦੀ ਮੌਤ ਦੀ ਖਬਰ ਸੁਣੀ ਤੇ ਤੁਰੰਤ ਉਹ ਆਪਣੇ ਘਰ ਆ ਗਏ ਅਤੇ ਘਰ ਆ ਕੇ ਉਹਨਾਂ ਨੇ ਮਨ ਬਣਾਇਆ ਕਿ ਜਸਵਿੰਦਰ ਸਿੰਘ ਭੱਲਾ, ਜੋ ਕਿ ਉਹਨਾਂ ਦੇ ਬਹੁਤ ਨਜ਼ਦੀਕੀ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਮੂਰਤੀ ਬਣਾਈ ਜਾਵੇ।
ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ ਤੇ ਪਿੰਡ ਘੱਲ ਕਲਾਂ ਦਾ ਮੈਂ ਰਹਿਣ ਵਾਲਾ ਹਾਂ, ਮੋਗਾ ਦੇ। ਅੱਜ ਦੁਪਹਿਰ ਦੇ ਸਮੇਂ ਕੋਈ 1:30 ਦਾ ਟਾਈਮ ਹੋਣਾ, ਅਸੀਂ ਖੇਤ ਤੋਂ ਆਏ ਜਦੋਂ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਸਾਡੇ ਮਹਿਬੂਬ ਕਲਾਕਾਰ ਜਸਵਿੰਦਰ ਭੱਲਾ ਜੀ ਜਿਹੜੇ ਸਾਡੇ ਵਿੱਚ ਨਹੀਂ ਰਹੇ। ਤੇ ਕੁਦਰਤੀ ਗੱਲ ਹੈ ਵੀ ਭੱਲਾ ਜੀਆਂ ਨਾਲ ਸਾਡੀਆਂ ਸਾਂਝਾਂ ਵੀ ਸੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ, ਸਰਦਾਰ ਜਗਦੇਵ ਸਿੰਘ ਜੱਸੋਵਾਲ, ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ ਕਿਹਾ ਜਾਂਦਾ ਸੀ, ਉਹਨਾਂ ਦੇ ਕੋਲ ਰਹੇ ਹੋਏ ਹਾਂ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਤੇ ਉਹ ਰੰਗਕਰਮੀ ਸੀ, ਅਸੀਂ ਮੂਰਤੀ ਕਲਾ ਦੇ ਆਰਟਿਸਟ ਹੋਣ ਦੇ ਨਾਤੇ ਅਸੀਂ ਜੱਸੋਵਾਲ ਸਾਹਿਬ ਦੀ ਟੀਮ 'ਚ ਸ਼ਾਮਲ ਸੀਗੇ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਡੀ ਮਹਾਨ ਸ਼ਖਸੀਅਤ ਅੱਜ ਪੰਜਾਬੀਅਤ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਕਰ ਗਈ, ਤੇ ਅਸੀਂ ਆਪਣੀ ਕਲਾ ਦੇ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਉਹਨਾਂ ਦਾ ਕਲੇ ਰੂਪ ਬਣਾ ਕੇ। ਤਕਰੀਬਨ 2.5-3 ਘੰਟੇ ਸਾਨੂੰ ਹੋ ਗਏ ਆ ਇਹ ਤਿਆਰ ਕਰਦਿਆਂ ਨੂੰ। ਤੇ ਪਹਿਲਾਂ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਸੀ, ਅਸੀਂ ਘਰ ਜਦੋਂ ਆਏ ਤੇ ਉਦੋਂ ਹੀ ਸੋਸ਼ਲ ਮੀਡੀਆ ਰਾਹੀਂ ਉਹਨਾਂ ਬਾਰੇ ਜਾਣਕਾਰੀ ਮਿਲੀ ਕਿ ਉਦੋਂ ਹੀ ਟਾਈਮ ਸੀਗਾ, ਕੋਈ 1:30-2 ਦੇ ਵਿਚਕਾਰ ਦਾ ਕੋਈ ਟਾਈਮ ਸੀਗਾ। ਤੇ ਸਾਨੂੰ ਬੜਾ ਦੁੱਖ ਲੱਗਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਉਹ ਮਹਾਨ ਜਿਹੜਾ ਕਲਾਕਾਰ ਅੱਜ ਸਾਡੇ ਵਿਚਕਾਰ ਨਹੀਂ ਰਿਹਾ। ਬਚਪਨ ਤੋਂ ਸੁਣਦੇ ਆ ਰਹੇ ਸੀਗੇ ਛਨਕਾਟਾ, ਚਾਚਾ ਚਤਰਾ ਦੇ ਰੂਪ ਵਿੱਚ ਉਹਨਾਂ ਨੇ ਦਰਸ਼ਕਾਂ ਦੇ ਵਿਚਕਾਰ ਜਿਹੜੀ ਜਗ੍ਹਾ ਬਣਾਈ ਦਿਲਾਂ ਦੇ ਵਿੱਚ, ਉਹਦਾ ਕੋਈ ਸਾਨੀ ਨਹੀਂ। ਤੇ ਉਹ ਪੰਜਾਬੀ ਸੱਭਿਆਚਾਰ ਦਾ ਮਹਾਨ ਚਤੇਰਾ ਜਿਹੜਾ ਅੱਜ ਉਹ ਕਲਾਕਾਰ ਸਾਡੇ ਵਿਚਕਾਰ ਨਹੀਂ ਹੈ, ਤੇ ਅਸੀਂ ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਮੂਰਤੀ ਰੂਪ ਜਿਹੜਾ ਹੈਗਾ ਉਹ ਬਣਾਇਆ। ਬਿਲਕੁਲ, ਸਾਡੀ ਉਹ ਟੀਮ ਦੇ ਮੈਂਬਰ ਸੀਗੇ ਜੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਹਰਾਂ ਨੇ ਹੀ ਉਹਨਾਂ ਨੂੰ ਪ੍ਰਮੋਟ ਕੀਤਾ ਸੀ, ਉਹਨਾਂ ਨੇ ਸਾਨੂੰ ਪ੍ਰਮੋਟ ਕੀਤਾ ਸੀ। ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ। ਅਸੀਂ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਛਨਕਾਟਾ ਜਿਹੜਾ ਸੁਣਦੇ ਸੀ, ਫਿਰ ਉਹ ਜੱਸੋਵਾਲ ਸਾਹਿਬ ਦੇ ਘਰ ਹੀ ਅਸੀਂ ਪਹਿਲੀ ਵਾਰੀ ਮਿਲੇ ਸੀਗੇ। ਪੰਜਾਬੀ ਭਵਨ ਦੇ ਵਿੱਚ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੇਲਾ, ਅਸੀਂ ਸਾਰੇ ਉਸ ਮੇਲੇ ਦੀ ਪੈਦਾਇਸ਼ ਹਾਂ, ਤੇ ਉਹ ਜਿਹੜੀਆਂ ਯਾਦਾਂ ਇੱਕਦਮ ਅੱਖਾਂ ਦੇ ਵਿਚਕਾਰ ਘੁੰਮ ਜਾਂਦੀਆਂ, ਤੇ ਉਹ ਜਿਹੜੀਆਂ ਯਾਦਾਂ ਦਾ ਹੀ ਇੱਕ ਉਹ ਜਿਹੜਾ ਰੂਪ ਹੈ, ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ ਜਸਵਿੰਦਰ ਭੱਲਾ ਜੀ ਦਾ। ਤੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਸੁਨੇਹਾ ਇਹੀ ਹੈ ਕਿ ਮਹਾਨ ਸਾਡੀ ਵਿਰਾਸਤ ਹੈ, ਮਹਾਨ ਜਿਹੜਾ ਹੈਗਾ ਸਾਡੀ ਇਹ ਧਰਤੀ ਹੈ ਅਤੇ ਸਾਨੂੰ ਉਹਦੇ ਲਈ ਕੰਮ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਸਾਡੇ ਵਿਚਕਾਰ ਨਹੀਂ ਹੈ, ਉਹਨਾਂ ਦੇ ਦਰਸਾਏ ਮਾਰਗ ਜਿਹੜੇ ਆ, ਉਹਨਾਂ ਦੇ ਜਿਹੜੇ ਸੰਦੇਸ਼ ਆ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਅਤੇ ਅਸੀਂ ਆਪਣਾ ਜੀਵਨ ਜਿਹੜਾ ਹੈਗਾ ਉਹ ਵਧੀਆ ਢੰਗ ਨਾਲ ਜਿਉਂ ਸਕਦੇ ਹਾਂ ਅਤੇ ਉਹੀ ਸਾਡੀ ਜਿਹੜੀ ਪ੍ਰੇਰਨਾ ਬਣੇ ਆ ਲੋਕ, ਅਤੇ ਸਾਡਾ ਇਹੀ ਸੰਦੇਸ਼ ਹੈ, ਅਸੀਂ ਉਹਨਾਂ ਮਹਾਨ ਵਿਦਵਾਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ।
ਜਿੱਥੇ ਫਿਲਮੀ ਜਗਤ ਦੇ ਵਿੱਚ ਬਹੁਤ ਵੱਡਾ ਘਾਟਾ, ਉਸੇ ਤਰ੍ਹਾਂ ਹੀ ਇਹਨਾਂ ਨੂੰ ਹਰ ਦੇਸ਼ ਵਾਸੀ ਪਿਆਰ ਕਰਦਾ ਹੈ। ਸੋ ਜਸਵਿੰਦਰ ਸਿੰਘ ਭੱਲਾ ਦੇ ਲਈ ਇਹ ਸ਼ਬਦ ਮਨਜੀਤ ਸਿੰਘ ਨੇ ਕਹੇ ਨੇ। ਇਸ ਦੇ ਚੱਲਦੇ ਉਹਨਾਂ ਕਿਹਾ ਕਿ ਸਾਰੇ ਜਿਹੜਾ ਕਿ ਜਸਵਿੰਦਰ ਸਿੰਘ ਭੱਲਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਕਿਉਂਕਿ ਜਸਵਿੰਦਰ ਸਿੰਘ ਭੱਲਾ ਨੇ ਬਹੁਤ ਹੀ ਨਾਮ ਕਮਾਇਆ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।